ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤਰੀਕ ਹੈ 18 ਜੁਲਾਈ ਵਰਾ 2025। ਸਵਾਗਤ ਕਰਦੇ ਹਾਂ ਤੁਹਾਡਾ guri vlogs 001 ਦੇ ਉੱਤੇ। ਤੇ ਹੁਣ ਬਸ ਮਾਤਾ ਰੋਟੀ ਫੜਾ ਗਈ, ਰੋਟੀ ਫੜਾ ਹੁਣ ਖਾ ਕੇ ਕੰਮ ਤੇ ਜਾਵਾਂਗੇ Bank 'ਚ। Bank ਦਾ ਜਾ ਕੇ ਕੰਮ ਧੰਦਾ ਦੇਖਾਂਗੇ। ਤੇ ਅੱਜ ਮੰਮੀ ਨੇ ਮੈਨੂੰ ਸਪੈਸ਼ਲ ਸਬਜ਼ੀ ਬਣਾ ਕੇ ਦੇ ਕੇ ਗਈ ਆ, ਕਹਿੰਦੀ ਮੈਂ ਤੈਨੂੰ ਅੱਜ ਸਪੈਸ਼ਲ ਸਬਜ਼ੀ ਬਣਾ ਕੇ ਖਵਾਉਂਦੀ ਆ। ਉਹ ਮੈਂ ਤੁਹਾਨੂੰ ਵਿਖਾਉਂਦਾ, ਦੇਖ ਰਿਹਾ ਕੀ ਬਣਾ ਕੇ ਦੇ ਕੇ ਗਈ ਆ ਮੰਮੀ ਨੇ। ਮਾਤਾ ਨੇ ਲੈ ਵੀ ਮਾਤਾ ਨੇ ਬਣਾਈ ਆ ਸੇਬ ਭਾਜੀ। ਸੇਬ ਭਾਜੀ ਬਣਾਈ ਆ। ਕਿੰਨੇ ਕਿੰਨੇ ਖਾਧੀ ਆ ਬਈ ਸੇਬ ਭਾਜੀ, ਕਮੈਂਟ ਕਰਕੇ ਦੱਸਿਓ। ਤੇ ਰੰਗ ਰੂਪ ਤੋਂ ਤਾਂ ਐਂ ਲੱਗਦਾ ਵੀ ਪੂਰੀ ਸਵਾਦ ਹੋਊਗੀ। ਖਾ ਕੇ 4-5 ਰੋਟੀਆਂ ਯਾਰ ਹੁਣੀ ਚੱਲ ਪਏ Bank ਨੂੰ। ਸਭ ਤੋਂ ਪਹਿਲਾਂ ਆਪਾਂ ਪਵਾਵਾਂਗੇ ਮੋਟਰਸਾਈਕਲ 'ਚ ਤੇਲ।
ਦਰਸ਼ਨ ਕਰੋ ਸਾਡੇ ਗੁਰੂ ਘਰ ਦੇ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਹੁਣ ਆਪਾਂ ਜਾਈਏ ਨੇ Bank 'ਚ। ਬਹੁਤ ਬਹੁਤ ਐਂਡ ਕਰਾਉਣੀ ਜਾਣਾ ਬਾਬਾ ਜੀ।
ਤੇਲ ਪਵਾ ਕੇ ਫਿਰ Bank 'ਚ ਜਾਵਾਂਗੇ। ਆਉਂਦੇ ਹੁੰਦਿਆਂ ਨੇ ਕੀਤੀ ਹੈਲਪ। ਤੇ ਪੰਪ ਤੇ ਕਰਨੀ ਪਊਗੀ ਵੇਟ, ਸਵੇਰੇ ਸਵੇਰੇ ਕਰਕੇ ਲਾਈਨ ਲੱਗੀ ਪਈ ਆ ਬਾਹਲੀ। ਤੇ ਆਪਾਂ ਕਰੀ ਜਾਂਦੇ ਵੇਟ, ਦੇਖੋ ਕਦੋਂ ਆਉਂਦੇ ਆਪਣੇ ਕੋਲੇ ਤੇਲ। ਆਪਾਂ ਪਹੁੰਚ ਗਏ Bank 'ਚ। Bank 'ਚ ਜਾ ਕੇ ਦੇਖਦੇ ਹਾਂ ਕੀ ਗੱਲਬਾਤ ਸੀ Bank 'ਚ। ਸਾਨੂੰ ਆ ਗਏ ਖਾਣ ਵਾਸਤੇ ਚੌਲ। ਅੰਕਲ ਖਾਓਗੇ?
ਹਾਂਜੀ, ਤੁਸੀਂ ਖਾਓ, ਕੋਈ ਗੱਲ ਨਹੀਂ, ਆਉਂਦੇ ਆਪਣੇ ਵਾਸਤੇ ਵੀ।
ਸਾਡੇ ਵਾਸਤੇ ਵੀ ਆਉਂਦੇ ਆ। ਹੁਣ ਆਪਾਂ ਖਾਵਾਂਗੇ ਚੌਲ। ਇਹ ਕਾਹਦੀ ਖੁਸ਼ੀ ਲਾਈਨ ਵੈਸੇ?
ਇਹ ਲੰਗਰ ਲੱਗਿਆ ਹੋਇਆ ਜੀ, ਲੰਗਰ ਵਿੱਚੋਂ ਆਏ ਆ, ਲੰਗਰ ਦਾ ਪ੍ਰਸ਼ਾਦ ਸਮਝ ਕੇ ਜ਼ਰੂਰ ਭੰਡਾਰਾ ਲੱਗਿਆ ਹੋਇਆ, ਖਾਓ ਜ਼ਰੂਰ, ਬਹੁਤ ਵਧੀਆ ਨੇ।
ਭੰਡਾਰਾ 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 ਚੱਲ ਰਿਹਾ। ਹਾਂ,
ਲੰਗਰ ਖਾਣ ਨਾਲ ਕਿਸਮਤ ਬਦਲਦੀ ਆ।
ਕਿਸਮਤ ਬਦਲਦੀ ਹੈ। ਤੇ ਲੰਗਰ ਮੈਂ ਤੁਹਾਨੂੰ ਦੱਸਦਾ SBI Bank ਕੋਲੇ ਲੱਗਿਆ ਹਨਾ।
ਹਾਂ।
ਹਾਂ, ਤੇ ਸਾਨੂੰ ਸਪੈਸ਼ਲ ਦੇ ਕੇ ਗਏ ਆ, ਕਹਿੰਦੇ ਤੁਸੀਂ ਖਾਓ, ਤੁਸੀਂ ਵਲੌਗ ਬਣਾਉਂਦੇ ਹੋ ਸਰ, ਤੁਸੀਂ ਖਾਓ ਜੀ। Bank ਤੋਂ ਆ ਗਏ ਸੀ ਅੱਜ ਜਲਦੀ, ਹਾਫ ਡੇ ਲੈ ਲਿਆ ਸੀਗਾ Bank ਤੋਂ। ਤੇ ਮੰਮੀ ਨੂੰ ਦਵਾ ਕੇ ਲਿਆਉਣੀ ਆ ਦਵਾਈ ਪਟਿਆਲੇ ਤੋਂ। ਹੁਣ ਜਾਵਾਂਗੇ ਆਪਾਂ ਪਟਿਆਲੇ। ਗੱਡੀ ਕਰ ਲਈ ਸਾਫ਼। ਲੈਂਦੇ ਆ ਬਾਬੇ ਦਾ ਨਾਮ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਲੈ ਮਹਾਰਾਜ ਸੱਚੇ ਪਾਤਸ਼ਾਹ। ਮੈਂ ਤੇ ਮੰਮੀ ਜਾਈ ਜਾਂਦੇ ਆ ਮੰਮੀ ਦੀ ਦਵਾਈ ਲੈਣ। ਤੇ ਹੁਣ ਆਪਾਂ ਪਹੁੰਚ ਗਏ ਮੰਮੀ ਮੇਲਾ ਚੌਂਕ ਆ ਗਏ ਨਾ, ਮੇਲਾ ਚੌਂਕ ਆ ਗਏ।
ਮੇਲਾ ਚੌਂਕ ਆ ਗਏ।
ਤੇ ਮੰਮੀ ਦੀ ਦਵਾਈ ਲੈ ਕੇ ਹਰਪ੍ਰੀਤ ਉੱਥੇ ਆਊਗੀ ਸਮਾਣੇ, ਹਰਪ੍ਰੀਤ ਸਮਾਣੇ ਆਊਗੀ।
ਹਰਪ੍ਰੀਤ ਸਮਾਣੇ ਆਊਗੀ।
ਤੇ ਬਈ ਮੰਮੀ ਨੂੰ ਹੈਗੀ ਆ ਗਠੀਏ ਦੀ ਪ੍ਰੋਬਲਮ ਆ, ਲਾਸਟ ਮੰਥ ਪੋਜ਼ੀਟਿਵ ਆਇਆ ਸੀਗਾ।
ਤੇ ਹੁਣ ਉਹ ਸਮਾਣੇ ਤੋਂ ਦਵਾਈ ਲੈ ਕੇ ਆਉਂਦੇ ਆ। ਪਹਿਲਾਂ PGI ਤੋਂ ਚੱਲਦੀ ਸੀਗੀ, ਉੱਥੋਂ ਕੋਈ ਇੰਨਾ ਖਾਸ ਫਰਕ ਜਿਹਾ ਪਿਆ ਨਹੀਂ, ਤੇ ਹੁਣ ਅਸੀਂ ਹੋਮੋਪੈਥਿਕ ਲੈ ਕੇ ਆਉਂਦੇ ਆ ਸਮਾਣੇ ਤੋਂ। ਪਹਿਲਾਂ ਵੀ ਦਵਾਈ ਮੰਮੀ ਦੀ ਸਮਾਣੇ ਦੀ ਚੱਲਦੀ ਹੈ ਖੈਰ। ਤੇ ਜੇ ਭਾਈ ਕਿਸੇ ਨੂੰ ਕੋਈ ਦੇਸੀ ਨੁਕਤਾ ਪਤਾ ਹੋਵੇ ਗਠੀਏ ਦੇ ਇਲਾਜ ਦਾ ਹਨਾ, ਤਾਂ ਜ਼ਰੂਰ ਕਮੈਂਟਾਂ 'ਚ ਦੱਸਿਓ, ਆਪਾਂ ਉਹ ਵੀ ਬਣਾ ਕੇ ਦੇਖਾਂਗੇ। ਕਿਸੇ ਨੇ ਅਨਾਨਾਸ ਦੱਸਿਆ ਸੀਗਾ, ਅਨਾਨਾਸ ਜ਼ਰੂਰ ਖਵਾਉਂਦੇ ਹੁੰਦੇ। ਹੁਣ ਮੰਮੀ ਅਨਾਨਾਸ ਨਾਲ ਫਰਕ ਹੈ ਫਿਰ ਹੁੰਦੇ ਨੂੰ?
ਹੁਣ ਅਨਾਨਾਸ ਪੁੱਤ ਖਾਈ ਜਾਂਦੇ ਆ।
ਠੀਕ ਹੈ।
ਵਿੱਚ ਠੀਕ ਵੀ ਆ, ਹੁਣ ਇਹ ਨਹੀਂ ਪਤਾ ਵੀ ਉਹ ਦਵਾਈ ਨਾਲ ਠੀਕ ਸੀਗਾ ਕਿ ਇਹਦੇ ਨਾਲ ਸੀਗਾ।
ਠੀਕ ਹੈ, ਵੀ ਐ ਨਹੀਂ ਪਤਾ ਵੀ
ਤੇ ਕਦੇ ਮੋਰਾਂ ਦਰਦ ਲੱਗ ਜਾਂਦੀਆਂ ਹੁਣ।
ਹੁਣ ਵੀ?
ਹੁਣ ਵੀ ਦਰਦ ਹੁੰਦੇ, ਮੋਰ ਹੁੰਦੇ ਨੇ।
ਅੱਛਾ।
ਤੇ ਥਕਾਵਟ ਜਿਹੀ ਰਹਿੰਦੀ, ਸਰੀਰ ਨੂੰ ਕੰਮ ਨਹੀਂ ਕੋਈ ਵੀ ਬਣਦਾ।
ਉਹ ਤਾਂ ਫਿਰ ਮੰਮੀ ਉਹਦੇ ਕਰਕੇ ਹੈ ਨਾ, ਪ੍ਰੋਬਲਮ ਕਰਕੇ, ਕੁਛ ਦਵਾਈ ਗਰਮਾ ਤੇਰੀ।
ਜਿਵੇਂ ਸਾਰਾ ਦਿਨ ਬੁਖਾਰ ਚੜਿਆ ਹੁੰਦਾ ਹੈ, ਹੁੰਦਾ ਆ।
ਤੇ ਚੱਲ ਕੋਈ ਗੱਲ ਨਹੀਂ, ਆਪਾਂ ਦਵਾਈ ਲੈ ਕੇ ਆਉਂਦੇ ਆ ਉੱਥੋਂ
ਹੁਣ ਜਾਂਦਾ ਮੇਰਾ ਪੁੱਤ ਦਵਾਈ ਦਵਾਉਣ ਮੈਨੂੰ।
ਸਮਾਨ। ਹੁਣ ਦਵਾਈ ਲੈ ਕੇ ਆਉਂਦੇ ਆ ਅਸੀਂ
ਹੁਣ ਮੇਰਾ ਪੁੱਤ ਮੈਨੂੰ ਦਵਾਈ ਦਵਾ ਕੇ ਲਿਆਉਂਦਾ।
Bank ਚੋਂ ਹਾਫ ਡੇ ਲੈ ਲਿਆ ਸੀਗਾ ਤੇ ਹੁਣ ਦਵਾਈ ਲੈ ਕੇ ਆਉਂਦੇ ਆ। ਮਿੱਤਰੋ ਪਾਣੀ ਆ ਬਾਹਲਾ, ਗੱਡੀ ਆਪਾਂ ਨੂੰ ਕੱਢਣੀ ਪਊਗੀ, ਦੇਖਦੇ ਆ ਕੀ ਗੱਲਬਾਤ ਆ। ਇੱਕ ਆ ਬਾਈ ਵਿਚਾਰਾ ਖੜਾ।
ਮੈਂ ਉਹਨਾਂ ਦੇ ਡੋਗ ਨੂੰ ਪਾ ਕੇ ਖਿੱਚਦੀ ਜਾਂਦੀ, ਖਿੱਚ ਦੋ, ਵਿਚਾਰਾ ਫਸਾਈ ਬੈਠਾ।
ਹਾਂ, ਉਹ ਤਾਂ ਵਿਚਾਰਾ ਫਸਾਈ ਬੈਠਾ ਹੈ, ਉਹਦਾ ਬੰਪਰ ਥੱਲੇ ਲੱਗ ਗਿਆ ਨਾ ਉਧਰੋਂ, ਉਹਨੂੰ ਐਂ ਵੀ ਕਿਤੇ ਟੁੱਟ ਨਾ ਜਾਵੇ। ਆਹ ਕੰਮ ਆ ਬਾਈ, ਹਾਲਾਤ ਸਾਰੇ ਪਾਸੇ ਮਾੜੇ ਨੇ ਸੜਕਾਂ ਦੇ, ਸਾਡੇ ਇਕੱਲੇ ਭਿੱਖੀ ਦੇ ਹਾਲਾਤ ਨਹੀਂ। ਲੈ ਵੀ ਮੰਮੀ ਨੂੰ ਦਵਾਈ ਦਵਾ ਲਿਆਂਦੀ ਅਸੀਂ, ਤੇ ਡਾਕਟਰ ਕਹਿੰਦਾ ਵੀ ਪਰਹੇਜ਼ ਰੱਖਣੇ ਪੈਣਗੇ, ਤੇ ਵਧੀਆ ਕਹਿੰਦਾ ਠੀਕ ਹੋ ਜੂਗੀ। ਤੇ ਦਵਾਈ ਦਵਾ ਕੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਰਸਤੇ ਦੇ ਵਿੱਚ ਇੱਕ ਤਾਂ ਅਸੀਂ ਖੜਾਂਗੇ, ਰਸਤੇ 'ਚ ਅਸੀਂ ਖੜਾਂਗੇ ਭਵਾਨੀਗੜ੍ਹ। ਭਵਾਨੀਗੜ੍ਹ ਖੜ ਕੇ ਤੇ ਉਸ ਤੋਂ ਬਾਅਦ ਮੇਲਾ ਚੌਂਕ ਤੋਂ ਅਸੀਂ ਲੈਣੇ ਆ ਬੂਟੇ, ਤੇ ਫਿਰ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ, ਜਾ ਕੇ ਬੂਟੇ ਦੇਖਦੇ ਹਾਂ ਵੀ ਕਿਹੜੇ ਕਿਹੜੇ ਕਿਹੜੇ। ਰਸਤੇ 'ਚ ਰੁਕ ਗਏ ਸੀ ਅਸੀਂ ਕੇਸ਼ਵ ਵਾਲਿਆਂ ਦੇ, ਕੇਸ਼ਵ ਮਠਿਆਈ ਵਾਲਿਆਂ ਦੇ। ਤੇ ਹੁਣ ਇੱਥੋਂ ਲਿਆ ਖਾਣ ਪੀਣ ਦਾ ਸਮਾਨ, ਖਾਣ ਪੀਣ ਦਾ ਸਮਾਨ ਲੈ ਕੇ ਚੱਲਦੇ ਹਾਂ। ਵਾਲਿਆਂ ਦੇ ਆਏ ਸੀ ਵੀ ਰਸਤੇ 'ਚ ਖੜ ਕੇ ਭੈਣ ਕਹਿੰਦੀ ਮੈਂ ਚੋਕਲੇਟ ਵਗੈਰਾ ਖਾਣੇ ਨੇ, ਤੇ ਇਹਨਾਂ ਦੇ ਮਠਿਆਈ ਲਈ ਆ। ਤੇ ਆਪਾਂ ਇਹਨਾਂ ਤੋਂ ਲਿਆ ਗਾ ਇੱਕ ਤਾਂ ਫਲੇਵਰ ਪੇਠਾ ਲਿਆ, ਤੇ ਬਾਕੀ ਇੱਕ ਉੱਧਰ ਸਮਾਨ ਜਿਹਾ ਪਿਆ ਉਹ ਲਿਆ। ਤੇ ਇਹਨਾਂ ਦੀ ਮਠਿਆਈ ਹੁੰਦੀ ਹੈ ਬਹੁਤ ਟੇਸਟੀ। ਇਹ ਆਈ ਮਗਰੋਂ ਆ, ਪਹਿਲਾਂ ਖਰਚੇ ਕਰਾਉਣ ਲੱਗ ਗਈ ਸਾਡੇ। ਲੈ ਚੱਲ ਕੋਈ ਗੱਲ
Thank you. ਪਰ ਆਹ ਕੀ ਹੈ?
ਹੈਂ, ਹੁੰਦੀ ਨੇ ਆਰਡਰ ਲਾ ਦੇ ਵੀ ਮੈਨੂੰ ਆਹ ਲਿਆ ਦੋ, ਆਹ ਲਿਆ ਦੋ, ਆਹ ਲਿਆ ਦੋ।
ਚਲੋ ਕੋਈ ਨੀ, ਉਹ ਵੀ ਪੁੱਤ ਭਰਾਵਾਂ ਨੂੰ ਲਵਾਉਣੀਆਂ ਨੇ।
ਹੋਰ ਭਰਾਵਾਂ ਨਹੀਂ ਲਵਾਉਣੀ ਨੇ, ਸਹੀ ਗੱਲ ਆ।
Thank you.
ਆਪ ਨੀ ਕੋਈ ਚੀਜ਼ ਲਿਆ ਕੇ ਦਿੰਦੀਆਂ,
ਉਹਨੂੰ ਉਮੀਦ ਆ ਮੇਰੇ ਭਰਾ ਨੇ ਲੈ ਜਾਣੀ, ਤਾਂ ਹੀ ਮੰਗੇ।
ਆਪ ਨੀ ਕੋਈ ਚੀਜ਼ ਲਿਆ ਕੇ ਦਿੰਦੀ ਆਪਾਂ ਨੂੰ।
ਆਪ ਤੇ ਲੱਗੂ ਪੁੱਤ, ਫੇਰ ਹੀ ਲੈ ਕੇ ਦਊਗੀ।
ਲੈ ਵੀ ਮੈਂ ਤੇ ਮੰਮੀ ਲੈ ਕੇ ਆਏ ਸੀ ਦਵਾਈ ਮੰਮੀ ਦੀ।
ਇਹ ਰਸਤੇ 'ਚ ਜਾਂਦੇ ਕਹਿੰਦੇ ਵੀ ਆਪਾਂ ਲੈ ਕੇ ਜਾਣੇ ਆ ਬੂਟੇ। ਅਸੀਂ ਇੱਥੇ ਖੜੇ ਆ ਮੇਲਾ ਚੌਂਕ ਦੇ Happy Nursery ਤੇ। ਹੁਣ ਇੱਥੇ ਇੱਧਰੋਂ ਅਸੀਂ ਰੱਖਣੇ ਬੂਟੇ। ਮੰਮੀ, ਕਾਹਦੇ ਕਾਹਦੇ ਬੂਟੇ ਲੈ ਕੇ ਜਾਣੇ ਆਪਾਂ?
ਅਮਰੂਦ ਦੇ।
ਹਾਂ।
ਤੇ ਇੱਕ ਆਪਾਂ ਲੈ ਕੇ ਜਾਣੇ ਨੇ ਫੁੱਲਾਂ ਦੇ।
ਫੁੱਲਾਂ ਦੇ ਬੂਟੇ।
ਹਾਂ, ਫੁੱਲਾਂ ਦੇ ਤੇ ਅਮਰੂਦ ਦੇ।
ਲੈ ਵੀ ਇੱਧਰ ਅਸੀਂ ਅਮਰੂਦ ਦਾ ਵੇਖਾਂ ਦੇਖੋ।
ਛੋਟਾ ਜਿਹਾ ਬੂਟਾ ਲੈਣਾ ਆਪਾਂ।
ਛੋਟਾ ਜਿਹਾ ਬੂਟਾ ਲੈਣਾ।
ਹਾਂ, ਛੋਟਾ ਜਿਹਾ ਬੂਟਾ ਲੈਣਾ ਜਿਹਨੂੰ ਨਿੱਕੇ ਜਿਹੇ ਨੂੰ ਫਲ ਲੱਗੇ।
ਨਿੱਕੇ ਜਿਹੇ ਨੂੰ ਫਲ ਲੱਗੇ।
ਹਾਂ, ਨਿੱਕੇ ਜਿਹੇ ਨੂੰ ਫਲ ਲੱਗੇ।
ਇਹ ਤਾਂ ਐਂ ਕਹਿੰਦੀ ਆ ਵੀ ਬੂਟੇ ਅਸੀਂ ਜਾ ਕੇ ਲਾਈਏ, ਜਾਂਦੀ ਅਮਰੂਦ ਤੋੜ ਕੇ ਖਾਂਦੇ।
ਆਪਾਂ ਲੈ ਕੇ ਉਹ ਲੈਣਾ ਜਿਹਨੂੰ ਲੱਗਾ ਹੋਵੇ।
ਹਾਂ, ਇਹ ਲੱਗੇ ਹੋਣੇ।
ਜਿਹਨੂੰ ਲੱਗਾ ਹੋਵੇ।
ਮੰਮੀ ਕਹਿੰਦੀ ਲੰਘੇ ਜਾਂਦੇ ਸੀ, ਮੰਮੀ ਕਹਿੰਦੀ ਆਪਾਂ ਇੱਥੋਂ ਜਾਂਦੇ ਜਾਂਦੇ ਲੈ ਜਾਈਏ ਬੂਟੇ। ਇੱਕ ਤਾਂ ਅਮਰੂਦਾਂ ਦਾ ਬੂਟਾ ਲੈ ਕੇ ਜਾਣਾ, ਬਾਕੀ ਇਹਨਾਂ ਤੋਂ ਪਤਾ ਕਰਦੇ ਆ। ਇਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸਫੇਦੇ, ਇਹ ਸਫੇਦਿਆਂ ਦਾ ਇਹਨਾਂ ਤੋਂ ਪਤਾ ਕਰਦੇ ਆ ਵੀ ਕਿਹੜੀ ਬਰੀਡ ਦੇ ਸਫੇਦੇ ਨੇ। ਤੇ ਜੇ ਇੱਕ ਸਫੇਦੇ ਦੀ ਬਰੀਡ ਆਉਂਦੀ ਆ, ਉਹ ਘੱਟ ਮਤਲਬ ਕਿ ਪਾਣੀ ਲੈਂਦੀ ਆ ਤੇ ਛੇਤੀ ਤਿਆਰ ਹੁੰਦੀ ਆ ਨਾ ਵੇਚਣ ਵਾਸਤੇ। ਫਿਰ ਆਪਾਂ ਇਹਨਾਂ ਤੋਂ ਪਤਾ ਕਰਾਂਗੇ। ਤੇ ਬਾਕੀ ਆ ਮੇਰੇ ਪਿੱਛੇ ਦੇਖ ਸਕਦੇ ਹੋ ਬੂਟੇ ਬਹੁਤ ਸੋਹਣੇ ਨੇ ਇਹਨਾਂ ਕੋਲੇ, ਗੱਲਬਾਤ ਪੂਰੀ ਘੈਂਟ ਹੈ। ਚਲੋ ਕਰਦੇ ਉਹਨਾਂ ਨਾਲ ਗੱਲਾਂ ਬਾਤਾਂ, ਵੇਖਦੇ ਆ ਕੀ ਗੱਲਬਾਤ ਹੈ।
ਤੇ ਲੱਗਦਾ ਆ ਬੂਟਾ ਆਪਾਂ ਰੂਮ 'ਚ ਰੱਖ ਸਕਦੇ ਹਾਂ। ਇੱਕ ਸਨੇਕ ਪਲਾਂਟ ਮਿਲੂਗਾ ਤੁਹਾਡੇ ਕੋਲ?
ਲੈ ਇਹ ਅੱਜ ਮੇਰਾ ਪੂਰਾ ਲਾਹਾ ਲੈਣਗੀਆਂ।
ਓਰੀਜਨਲ?
ਗੱਡੀ ਲੋਕ ਆ।
ਹਾਂ, ਗੱਡੀ ਲੋਕ ਆ। ਤੇ ਆਹ ਸੀ ਅਮਰੂਦ
ਓਰੀਜਨਲ ਵਾਲਾ ਲੈਣਾ ਸਨੇਕ ਪਲਾਂਟ।
अमरूद ये ताइवान पिंक है, बहुत अच्छा है।
12 12 ਮਾਸਾ ਹੈ।
12 मासी है, अंदर से थोड़ा सा पिंक कलर होगा।
ਓਕੇ
ਆ ਅਜੀਰ ਹੈ।
ये अंजीर है।
ਓਕੇ।
हाँ जी, ये भी बढ़िया फल है।
ਲੈ ਵੀ ਅੰਜੀਰ ਨੂੰ ਤੁਸੀਂ ਦੇਖ ਸਕਦੇ ਹੋ, ਫਲ ਲੱਗਿਆ ਪਿਆ ਪੂਰਾ ਫੁੱਲ ਹਨਾ।
ਅਮਰੂਦ ਨੂੰ।
ਅੱਛਾ, ਅੱਛੇ ਵਾਲਾ ਦੇ ਦੇ ਯਾਰ ਉਸਕਾ ਕੋਈ।
सभी मैं तो उसको बहुत अच्छा मानता हूँ।
ਲੈ ਦੇ ਦੇ ਇੱਕ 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 ਅੰਜੀਰ ਦੇ ਦੇ,
फल लगा हुआ चाहिए कि बिना फल वाला दे दें?
ਫਲ ਲੱਗੇ ਵਾਲੀ ਦੇ ਦੇ।
ਫਲ ਵਾਲਾ ਹੀ ਦੇ।
ਲੈ ਵੀ ਸਨੇਕ ਪਲਾਂਟ ਲੈ ਰਹੇ ਨੇ ਇਹ, ਕਹਿੰਦੇ ਵੀ ਆਕਸੀਜਨ ਬਹੁਤ ਜ਼ਿਆਦਾ ਛੱਡਦਾ ਤੇ ਅਸਥਮਾ ਵਾਲੇ
ਬਾਹਰ ਹੀ ਹੋਊਗਾ।
तो 10 मिनट में मेरे पास आएगा, है ना?
ਪੇਸ਼ੈਂਟ ਲਈ ਇਹ ਵਧੀਆ ਹੁੰਦਾ ਹਨਾ। ਤੇ ਬਾਕੀ ਬੂਟੇ ਕਰੋ ਚੈੱਕ, ਪੂਰੀ ਘੈਂਟ ਗੱਲਬਾਤ ਹੈ ਇੱਥੇ ਦਾ।
10 मिनट में मेरे पास आएगा, 10-15 मिनट लोडिंग का।
ਮੈਂ ਤੁਹਾਨੂੰ ਦੱਸਦਾ ਵੀ ਇਹਦਾ ਐਡਰੈਸ ਹੈਗਾ Nursery ਦਾ, ਜਦੋਂ ਆਪਾਂ ਮੇਲਾ ਚੌਂਕ ਲੰਘਦੇ ਆ ਨਾ ਇੱਧਰ ਮਾਨਸਾ ਵੱਲ ਨੂੰ, Happy Nursery ਆ। Nursery ਬਹੁਤ ਸੋਹਣੀ ਆ ਬਈ ਇੱਥੇ, ਬਹੁਤ ਘੈਂਟ ਗੱਲਬਾਤ ਹੈ। ਕਰੋ ਚੈੱਕ।
ਇਹ ਕਰਨਾ ਇੰਨੇ ਬੂਟੇ ਲਗਾਈ ਦੇ ਨੇ ਪਰ ਗਮਲੇ ਤੇ ਤੁਰਦੇ ਨਹੀਂ, ਇਹ ਕੀ ਬਾਤ ਹੈ?
गमले में मिट्टी बहुत सूखता है, फिर पानी दीजिए।
ਹਾਂ, ਮਿੱਟੀ ਬਹੁਤ ਸੁੱਕਤਾ ਉਸਕੋ।
हाँ, सूखता है, फिर पानी दीजिए।
ਨਹੀਂ ਤਾਂ ਤੁਸੀਂ ਪਹਿਲਾਂ ਚੈੱਕ ਮਾਰ ਦੋ।
ਹੋਰ ਮੰਮੀ ਹੁਣ ਛਿੱਕ ਆ ਗਈ, ਦੱਸ ਹੁਣ ਛਿੱਕ ਨੂੰ ਦੱਸ ਕਿੱਥੇ ਰੋਕ ਲਈਏ।
ਹਜੇ ਤਾਂ ਆਪਾਂ ਉਹ ਵੀ ਗੱਲ ਬਣਦੀ।
ਆ ਲੈਣਾ ਕਿ ਰਹਿਣ ਦੇ?
ਕਿਹੜਾ ਲੈ ਲਓ?
ਉਹ ਵਾਲਾ ਸੋਹਣਾ ਲੱਗਦਾ, ਕਿੰਨਾ ਸੋਹਣਾ ਆ ਜਿਹੜਾ।
ਲੈ ਲਓ, ਜਿਹੜਾ ਸੋਹਣਾ ਲੱਗਦਾ ਲੈ ਲਓ, ਲੈ ਲਓ, ਲੈ ਲਓ, ਲੈ ਲਓ। ਫਿਰ ਦੋ ਲੈ ਲਓ ਨਾ, ਦੋ ਲੈ ਲਓ ਇਹਦੇ ਨਾਲ ਦੇ ਹੈ।
ਇੱਕ ਫਲ ਦੇ ਲੱਗ ਜਾ ਨਹੀਂ, ਇੱਕ ਤੁਰ ਕੇ ਫੇਰ ਵੇਖ ਲਾਂਗੇ।
ਨਹੀਂ ਫਿਰ ਮੰਮੀ ਹੁਣ ਦੁਬਾਰੇ ਉਹੀ ਗੱਲ ਵਾਂਗੂ ਇੱਧਰ ਜਦੋਂ ਆਵਾਂਗੇ ਉਦੋਂ ਦੀ ਉਹਨਾਂ ਫਿਰ ਨਹੀਂ ਗੇਟ ਤੇ ਫਿਰ ਹੁਣ ਲੱਗਣਗੇ ਤਾਂ ਦੋ ਹੀ ਸੋਹਣੇ ਬੱਚੇ ਆਂਦੇ ਆ, ਤਾਂ ਉਹਨਾਂ ਲਈ ਕੀ ਕੀਤਾ ਜਾਵੇ ਮੈਨੂੰ ਸਮਝਾ।
ਫਿਰ ਸਾਰੇ ਇੱਕੋ ਤਰ੍ਹਾਂ ਦੇ ਲਾਉਣੇ ਨੇ।
उसमें जैसे गुडाई करके जो ना थोड़ा मिट्टी सूखने दीजिए, फिर सरसों का खल या बर्मी कंपोस्ट वो डाल करके फिर पानी डालिए।
ਠੀਕ ਹੈ, ਓਕੇ
सरसों का खल जब डालेंगे तो उसको जैसे आधा किलो खल है तो 2 लीटर पानी में भिगा करके 4-5 दिन छोड़ दीजिए उसको।
ਜੀ, ਠੀਕ ਹੈ,
फिर उसको जो ना जैसे आधा किलो खल है तो उसको 50 लीटर पानी में मिला करके सभी पौधे में डाल दीजिए।
ठीक है।
मिट्टी सूखने पर।
ठीक है।
मिट्टी सूखने पर डालेंगे, वो नीचे तक जाएगा।
और जो आप वर्मी कंपोस्टिंग बोल रहे थे?
हाँ, वो भी मिट्टी सूखने पर डाल करके पानी डाल दीजिए।
ठीक है।
हाँ जी।
उसका भी ये सेम प्रोसेस है?
वो थोड़ा ये जल्दी काम करता है खल वाला।
ठीक है।
वर्मी कंपोस्ट थोड़ा लंबा टाइम काम करता है।
ठीक है।
हाँ जी।
वर्मी कंपोस्ट भी मुझे बता दो, वो कैसे?
वो केचुआ खाद होता है।
ठीक है।
हाँ।
ओके, उसमें कितने लीटर क्या पानी, क्या डोज बता रहे थे?
उसमें तो पानी तो जितना जितना पानी दीजिए, गमले के नीचे तक चला जाए।
ओके।
हाँ जी।
ठीक है।
कभी भी पानी देते ना, सूखने पर दीजिए, जब भी पानी दीजिए, ताकि नीचे तक पानी जाए।
ठीक है। जी, आपकी Nursery का क्या नेम है?
Happy Nursery है, महिला चौक।
Happy Nursery, महिला चौक।
हाँ जी।
ठीक है। बूटे कौन से कौन से बूटे मिल रहे हैं?
सभी तरह के बूटे मिल जाएंगे सर जी, फल वाले बूटे जो इधर एरिया में चलता है वो सभी मिलेंगे।
ठीक है। ठीक है। रेट कैसे लगाओगे? बढ़िया।
रेट तो देखिए 100 रुपये से स्टार्ट हो जाता है, फल वाले 1500 रुपये तक है।
ठीक है। ठीक है। अगर कोई मेरा व्लॉग देख कर आए तो?
कोई बात नहीं, उसको और भी डिस्काउंट कर देंगे।
ठीक है, मेरे को करोगे?
हाँ, आपको भी कर देंगे।
<laughs> ठीक है। अच्छा भाई, आना, सभी लोग आना यार यहाँ पे, अच्छी Nursery है, बहुत से पेड़ मिले हैं।
ठीक।
ਵਧੀਆ ਇੱਥੋਂ ਮੈਨੂੰ ਬੂਟੇ ਮਿਲੇ ਨੇ ਯਾਰ, ਹਨਾ। ਵਧੀਆ, ਮਤਲਬ ਕਿ ਗੱਲਬਾਤ ਵੀ ਹੈ, ਰੇਟ ਵੀ ਇਹਨਾਂ ਬਾਈਆਂ ਦਾ ਸਹੀ ਆ। ਤੇ ਬਾਕੀ ਹਜੇ ਮੈਂ ਦੇਖਦਾ ਹੋਰ ਤੇ ਮਿਲਦਾ ਤੁਹਾਨੂੰ ਮੈਂ। ਲੈ ਮੰਮੀ, ਹਨਾ।
ਹਾਂ, ਬੂਟੇ ਕਿੰਨੇ ਸੋਹਣੇ ਹਨਾ।
ਹੁਣ ਬੂਟੇ ਆਪਾਂ ਲੈ ਲਏ ਬਾਈ, ਤੇ ਇੰਡੋਰ ਬੂਟੇ ਲਏ ਨੇ, ਆਕਸੀਜਨ ਵਾਲਾ ਬੂਟਾ ਲਿਆ ਜਿਹੜਾ ਮੰਮੀ ਵਾਸਤੇ ਵਧੀਆ, ਹਨਾ।
ਤੇ ਆ ਵੀ ਬੂਟਾ ਸੋਹਣਾ ਸੀ ਹਨਾ।
ਤੇ ਬਾਕੀ ਹੋਰ ਬੂਟੇ ਹਰਪ੍ਰੀਤ ਨੂੰ ਵੀ ਪਸੰਦ ਆ ਗਏ ਦੋ ਤਿੰਨ ਬੂਟੇ, ਇਹਨੇ ਵੀ ਖਰਚਾ ਵਾਹਵਾ ਕਰਵਾਤਾ ਅੱਜ। ਅੱਜ ਆਈ ਨੂੰ ਹਜੇ 2 ਘੰਟੇ ਹੋਏ ਨੇ। ਚੱਲ ਕੋਈ ਗੱਲ ਨਹੀਂ, ਹਜੇ ਹੋਰ ਪਤਾ ਨਹੀਂ ਕਿੰਨੇ ਖਰਚੇ ਕਰਾਉਣੇ ਨੇ ਇਹਨੇ।
ਇਹ ਸਾਰਿਆਂ ਦੇ ਵੱਖੋ ਵੱਖ ਡਿਮਾਂਡਾਂ ਵਾਲੇ ਬੂਟੇ ਨੇ।
ਸਾਰੇ ਵੱਖੋ ਵੱਖ ਡਿਮਾਂਡਾਂ ਵਾਲੇ ਬੂਟੇ ਲੈ ਲਏ। ਤੇ ਬਸ ਹੁਣ ਇੱਕ ਅਮਨ ਦੇ ਚੁਆਇਸ ਦਾ ਬੂਟਾ ਰਹਿ ਗਿਆ, ਉਹ ਵੇਖਦੇ ਕਿਹੜਾ ਚੁਆਇਸ ਕਰੂ।
ਉਹ ਲੈ ਲਿਆ ਆਪਾਂ।
ਲੈ ਲਿਆ?
ਉਹ ਪਹਿਲਾਂ ਉਹਦੇ ਚੁਆਇਸ ਪੂਰੀ ਕੀਤੀ ਹੈ।
ਪਹਿਲਾਂ ਅਮਨ ਦੀ ਚੁਆਇਸ ਪੂਰੀ ਕੀਤੀ ਮੰਮੀ ਕਹਿੰਦੇ।
ਕੀਤੀ, ਉਹ ਅਮਰੂਦਾਂ ਦਾ ਬੂਟਾ ਮੰਗਦੀ ਸੀ।
ਅੱਛਾ, ਅਮਰੂਦਾਂ ਦਾ।
ਬੜੇ ਚਿਰ ਦਾ ਬੂਟਾ, ਉਹ ਬੂਟਾ ਅਮਰੂਦਾਂ ਦਾ ਲਿਆ ਅੱਜ।
ਲੈ ਲੈ ਅਮਨ, ਹੁਣ ਤੇਰੀ ਚੁਆਇਸ ਦਾ ਬੂਟਾ ਵੀ ਲੈ ਲਿਆ, ਲਾਂਭਾ ਨਹੀਂ ਦੇ ਸਕਦੀ, ਠੀਕ ਆ? ਵੀ ਤੂੰ ਜੇ ਘਰੇ ਸੀ ਵੀ ਤੇਰੀ ਚੁਆਇਸ ਦਾ ਬੂਟਾ ਨਹੀਂ ਆਇਆ, ਮੰਮੀ ਨੇ ਲੈ ਲਿਆ। ਚਲੋ ਬਈ, ਹੁਣ ਦੇਖੀਏ ਇੱਧਰ ਬਾਈ ਰੇਹੜੀ ਲੋਡ ਕਰਾਈ ਜਾਂਦਾ, ਪੂਰਾ ਬਿਜ਼ਨਸਮੈਨ ਬੰਦਾ, ਪੂਰਾ ਫੁੱਲ। ਮਿੰਟਾਂ 'ਚ ਹੀ ਵੇਚਦੇ ਬੂਟੇ ਇਹਨੇ 10 12। ਅਸੀਂ ਤਾਂ ਇੱਕ ਬੂਟਾ ਲੈਣ ਆਏ ਸੀ, ਮਿੰਟਾਂ 'ਚ ਹੀ ਆਹ ਲੈ ਲਓ, ਆਹ ਲੈ ਲਓ, ਆਹ ਲੈ ਲਓ, ਰੇਟ ਦੇਖ ਕੇ ਆਵਾਂਗੇ। ਹੁਣ ਜਦੋਂ ਬਿੱਲ ਬਣਾਵਾਂਗੇ ਉਦੋਂ ਪਤਾ ਲੱਗਣਾ। ਕਿੰਨੇ ਪੈਸੇ ਦੇਂਗੇ ਮੰਮੀ ਜੀ?
ਜਿੰਨੇ ਕਹੂਗਾ ਹੁਣ ਦੇਣੀ ਪੈਣੀ ਜਿਹੜੇ ਲਏ ਨੇ।
ਚੱਲ ਆ ਜਲਦੀ। 750 ਹੋ ਗਿਆ। ਠੀਕ ਹੈ, 50 को और 800 पूरा कर दे बस। एक आधा और दे दे, अपनी चॉइस का दे दे, कोई गिफ्ट भी करेगा मुझे।
50 ਛੜਾਈ ਨਾ ਮਾਂ ਦਿਆ ਪੁੱਤਾ, 50 ਪਾ ਦੇ ਕੋਲੋਂ।
छोड़ भी
हाँ,
ਕਮਾਲ ਦੇ ਬੰਦੇ ਹੋ।
डिस्काउंट दे दिए यार।
ਅਮਰੂਦਾਂ ਦਾ ਬੂਟਾ ਸਹੀ ਹੈ ਨਾ।
ये लीजिए, आपको गिफ्ट ये वाला ले जाइए।
ਲੈ ਬਈ, ਆ ਬਾਈ ਨੇ ਆਪਾਂ ਨੂੰ ਗਿਫਟ
ਬਹੁਤ ਸੋਹਣਾ।
हाँ, ये देखिए टेबल पर रखिएगा, ज़्यादा पानी हो गया इधर, इसका जड़ भी देखिए कितना अच्छा है, इधर खाली हॉल नहीं है तो टेबल पर रखा जाए ये।
ਦੇਤਾ ਆਪਣੇ ਭਰਾ ਨੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲੈ ਬਈ, ਆ ਬਾਈ ਨੇ ਆਪਾਂ ਨੂੰ ਗਿਫਟ ਦੇਤਾ, ਇਹ ਕਹਿੰਦਾ ਵੀ ਸਹੀ ਚੱਲੂਗਾ। ਠੀਕ ਹੈ ਵੀ ਭਾਈ ਕੋਲੇ ਵੱਧ ਤੋਂ ਵੱਧ ਵਿਜ਼ਿਟ ਕਰੋ, ਵੱਧ ਤੋਂ ਵੱਧ ਵਿਜ਼ਿਟ ਕਰੋ ਬਾਈ ਕੋਲੇ, ਇਹ ਵਧੀਆ ਗੱਲਬਾਤ ਹੈ।
ਬਾਜੂ ਵਿਕਰੀ ਹੋਵੇ ਹੁਣ।
ਠੀਕ ਹੈ ਬਾਈ, thank you by. Okay, thank you.
ਲੈ ਬਈ, ਮਾਤਾ ਨੇ ਤਾਂ ਬੂਟੇ ਲੈ ਲਏ, ਗੱਡੀ 'ਚ ਧਰ ਲਏ। ਬੰਦੇ ਬਹੁਤ ਘੈਂਟ ਆ ਬਈ, ਉਹ ਬੰਦਾ ਬਹੁਤ ਘੈਂਟ ਹੈ, ਵਿਚਾਰੇ ਨੇ ਆਪਾਂ ਨੂੰ ਡਿਸਕਾਊਂਟ ਵੀ ਕੀਤਾ। ਤੇ ਬਾਕੀ ਬਈ ਆ ਇਹਨਾਂ ਦਾ ਆ ਇਹਨਾਂ ਦੀ Nursery ਹੈ, Happy Nursery ਆ, ਇਹਨਾਂ ਦਾ ਕੰਟੈਕਟ ਨੰਬਰ ਹੈ।
ਟਾਕੀ ਖੋਲ ਰਿਹਾ।
ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਬੂਟੇ ਲੈਣੇ ਆ ਤਾਂ ਇਹਨਾਂ ਕੋਲ, ਬਾਈਆਂ ਕੋਲ ਜ਼ਰੂਰ ਵਿਜ਼ਿਟ ਕਰੋ। ਵਧੀਆ ਗੱਲਬਾਤ ਹੈ, ਸਸਤਾ ਹੈ, ਠੀਕ ਰੇਟ, ਕੋਈ ਇੰਨਾ ਜ਼ਿਆਦਾ ਤੇਜ਼ ਨਹੀਂ ਹੈਗਾ, ਮੈਨੂੰ ਸਹੀ ਲੱਗਿਆ ਯਾਰ। ਬਾਕੀ ਕੁਆਲਿਟੀ ਵੀ ਹੈ, ਰਾਇ ਵੀ ਬੰਦੇ ਵਧੀਆ ਦਿੰਦੇ ਆ।
ਫੈਮਲੀਆਂ।
ਇੱਕ ਨਾ ਛੱਡੀ। ਅਮਨ ਕੋਲੇ ਖੜ ਗਏ ਸੀਗੇ ਤੇ ਉੱਥੋਂ ਪੀ ਕੇ ਚਾਹ ਪਾਣੀ ਹੁਣ ਚੱਲੇ ਆ ਘਰ ਨੂੰ ਤੇ ਜਾ ਕੇ ਵੇਖਦੇ ਆ। ਹੁਣ ਪਹਿਲਾਂ ਲਾਵਾਂਗੇ ਜਾ ਕੇ ਇਹ ਕਰਾਂਗੇ ਹਨਾ, ਹਾਂ ਬੂਟੇ ਕਰਾਂਗੇ ਪਲਾਂਟ ਤੇ ਜਾ ਕੇ ਕਰਦੇ ਆ ਗੱਲਾਂ ਬਾਤਾਂ, ਦਿਖਾਉਂਦੇ ਆ ਤੁਹਾਨੂੰ ਗੱਲਬਾਤ ਕਿਵੇਂ ਹਨਾ। ਲੈ ਬਈ, ਮੈਂ ਤੇ ਹਰਪ੍ਰੀਤ ਆ ਗਏ ਸੀ ਦੇਸੀ ਰੂੜੀ ਦੀ ਰੇਹ ਲੈਣ। ਇਹ ਬੂਟਿਆਂ ਦੇ ਵਿੱਚ ਪਾਵਾਂਗੇ ਜਾ ਕੇ ਤੇ ਗੱਲਬਾਤ ਐਂਡ। ਲੈ ਵੀ ਆਪਾਂ ਲੈਣਾ ਆ ਰੂੜੀ ਦਾ ਰੇਹ। ਰੂੜੀ ਦਾ ਰੇਹ ਲੈ ਕੇ ਜਾਵਾਂਗੇ ਘਰੇ, ਜਾ ਕੇ ਬੂਟਿਆਂ ਨੂੰ ਪਾਵਾਂਗੇ। ਇਹ ਬੂਟਿਆਂ ਲਈ ਬੜੀ ਗੁਣਕਾਰੀ ਚੀਜ਼ ਆ। ਲੈ ਵੀ ਦੋਸਤੋ, ਆਪਾਂ ਲੈ ਆਂਦੇ ਬੂਟੇ ਤੇ ਇੱਕ ਲਿਆਂਦੀ ਰੇਹ। ਹਰਪ੍ਰੀਤ ਨੇ ਮੇਰੇ ਨਾਲ ਕਰਾਈ ਹੈ ਹੈਲਪ। ਤੇ ਹੁਣ ਇਸ ਤੋਂ ਬਾਅਦ ਅਸੀਂ ਇਹਦੇ 'ਚ ਰੇਹ ਰਲਾ ਕੇ ਤੇ ਇੱਕ ਉਹਨਾਂ ਨੇ ਵਰਮੀ ਕੰਪੋਸਟਿੰਗ ਖਾਦ ਦਿੱਤੀ, ਉਹ ਪਈ ਉਹ ਲਾ ਕੇ ਫਿਰ ਅਸੀਂ ਲਾਉਂਦੇ ਹਾਂ ਬੂਟੇ। ਆਪਣਾ ਪਹਿਲਾਂ ਲੱਗਿਆ ਪਿਆ ਇੱਕ ਲਾਵਾਂਗੇ ਅੰਜੀਰ। ਅੰਜੀਰ ਦੇਖ ਸਕਦੇ ਹੋ ਬਾਈ, ਛੋਟਾ ਜਿਹਾ ਬੂਟਾ ਤੇ ਤਿੰਨ ਅੰਜੀਰ ਇਹਨੂੰ ਲੱਗੀਆਂ ਵੀ ਪਈਆਂ ਨੇ। ਆਪਾਂ ਪੂਰਾ ਵਧੀਆ ਕੁਆਲਿਟੀ ਦਾ ਬੂਟਾ ਲੈ ਕੇ ਆਏ ਹਾਂ। ਤੇ ਅਮਰੂਦ ਨੂੰ ਵੀ ਹਜੇ ਨਿੱਕਾ ਜਿਹਾ ਬੂਟਾ, ਇਹਨੂੰ ਅਮਰੂਦ ਲੱਗੇ ਪਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਨੂੰ ਕਿਹੜਾ ਬੂਟਾ ਕਹਿੰਦੇ ਆ ਪਿਤਾ?
Snake plant.
Snake plant. ਇਹ ਕੀ ਕੰਮ ਹੁੰਦਾ ਹੈ?
ਇਹ ਆਕਸੀਜਨ ਬਹੁਤ ਦਿੰਦਾ, ਅਸਥਮਾ ਵਾਲੇ ਪੇਸ਼ੈਂਟ ਨੂੰ ਖਾਸ ਕਰਕੇ ਬਹੁਤ ਮਤਲਬ ਬੈਨੀਫਿਟ ਦਿੰਦਾ ਉਹਨੂੰ।
ਇਹਦੇ ਬੈਨੀਫਿਟਸ ਕਈ ਨੇ ਕਹਿੰਦੇ। ਤੇ ਹਰਪ੍ਰੀਤ ਦੀ ਚੁਆਇਸ ਹੈ, ਕਹਿੰਦੀ ਵੀ ਲੈ ਕੇ ਜਾਣਾ। ਇਹ ਰੂਮ 'ਚ ਰੱਖਣਾ ਆਪਾਂ, ਇਹ ਅਸੀਂ ਰੂਮ 'ਚ ਰੱਖਾਂਗੇ।
Because mummy ਨੂੰ ਅਸਥਮਾ ਦੀ ਪ੍ਰੋਬਲਮ ਹੈ ਆਕਸੀਜਨ ਲੈਵਲ ਕਰਕੇ।
ਹਾਂ, ਤੇ ਮੰਮੀ ਨੂੰ ਅਸਥਮਾ ਦੀ ਪ੍ਰੋਬਲਮ ਕਰਕੇ ਆਕਸੀਜਨ ਲੈਵਲ ਇਹ ਵਧੀਆ ਰੱਖਦਾ ਹਨਾ। ਤੇ ਬਾਕੀ ਇੱਕ ਆਹ ਬੂਟਾ ਜਿਹੜਾ ਪਰਲੇ ਪਾਸੇ ਜਮਾਂ ਫਸਟ ਵਾਲਾ, ਇਹ ਸਮੈਲ ਵਾਸਤੇ ਆ, fragrance ਵਾਸਤੇ ਨਾ। fragrance ਇਹਦੀ ਬਹੁਤ ਵਧੀਆ ਹੁੰਦੀ ਹੈ। ਇੱਕ ਆਹ ਤੇ ਇੱਕ ਜਿਹੜਾ ਥਰਡ ਤੇ ਪਿਆ, ਇਹਨਾਂ ਦੀ fragrance ਬਹੁਤ ਘੈਂਟ ਆ। ਇਹ fragrance ਵਾਸਤੇ ਮੈਂ ਲਿਆਂਦੇ ਨੇ ਘਰੇ। ਤੇ ਹੁਣ ਮੈਂ ਇੱਧਰੋਂ।
ਆ ਮੰਮੀ, ਦਹੀਂ ਦਾ ਬੂਟਾ ਲੈ ਬਈ, ਹੁਣ ਆਪਾਂ ਇਹਦੇ ਚ ਪਾ ਲਈ ਰੇਹ। ਰੇਹ ਪਾ ਕੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਮਿਕਸ ਕਰਕੇ ਤੇ ਉਸ ਤੋਂ ਬਾਅਦ ਪਾਵਾਂਗੇ ਗਮਲਿਆਂ 'ਚ ਤੇ ਬੂਟਿਆਂ 'ਚ।
ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ, ਰਲਾ ਕੇ।
ਗੱਦੇ ਦੀ ਪਈ।
ਲੈ।
ਓਹੋ, thank you ਚਾਹ ਪਿਉਣ ਦੇ ਲਈ।
ਪਾਣੀ ਨਹੀਂ ਪੀਣੀ।
ਬਸ ਕਰ ਦੇ। ਲੈ ਬਈ, ਆਪਾਂ ਕਰਤਾ ਪਲਾਂਟ ਅਮਰੂਦ ਦਾ ਤਾਂ
ਕਰੋ।
ਵਿੱਚ ਬਾਕੀ ਆਪਾਂ ਵਰਮੀ ਕੰਪੋਸਟਿੰਗ ਇਹ ਮਿੱਟੀ 'ਚ ਰਲਾ ਦਾਂਗੇ ਚੰਗੀ ਤਰ੍ਹਾਂ। ਇੱਕ ਮਿੰਟ ਮਾਦਰਾ, ਇੱਕ ਮਿੰਟ ਮਾਤਾ ਸ਼੍ਰੀ, ਇੱਕ ਮਿੰਟ ਰੁਕੋ ਤੁਸੀਂ, ਇੱਕ ਮਿੰਟ ਰੁਕੋ। ਮੈਂ ਸਹਿਜ ਪੱਕੇ ਸੋ ਮੀਠਾ ਹੋਏ। ਮੰਮੀ ਜਿਹੜੇ ਹਿਸਾਬ ਨਾਲ ਧੱਕੇ ਕਰ ਰਹੇ ਆ ਪਹਿਲਾਂ ਨਾਲ।
ਆਹ ਵਾਲੀ ਸਾਰ ਤੇ ਟੇਢਾ ਹੋ ਗਿਆ।
ਕਿਹੜਾ?
ਉਹ ਜਿਹੜਾ ਹੈ।
ਪਤਾ ਨਹੀਂ ਕਾਹੇ ਟੇਢਾ ਹੋ ਗਿਆ। ਕਿੱਥੋਂ ਲੈ ਕੇ ਆਏ ਸੀ ਤੁਸੀਂ ਇਹ ਬੂਟੇ?
ਇਹ ਬੂਟਾ ਤੇ ਵੀਰ ਤੋਂ, ਵੀਰ ਵਾਲੀ ਢੇਪੀ ਤੋਂ, ਆ Nursery ਤੋਂ। ਲੈ ਹੁਣ ਤੇ ਕਰ ਮੇਰੇ ਕੋਲ ਵਾਲੀ ਮਿੱਟੀ ਹੋਰ ਪਾਉਣੀ ਹੈ।
ਠੀਕ ਆ, ਰੇਹ ਵਾਲੀ ਮਿੱਟੀ ਹੋਰ ਪਾਉਂਗੇ ਇਹਦੇ 'ਚ। ਠੀਕ ਆ, ਠੀਕ ਆ, ਰੂੜੀ ਪਾਵਾਂਗੇ।
ਹੋਰ ਰੂੜੀ ਪਾਉਣੀ ਆ, ਨਾਲੇ ਦਵਾਈ ਪਾਉਣੀ।
ਤੇ ਰੂੜੀ ਪਾ ਕੇ ਬਈ ਬੂਟੇ ਲਾਤੇ ਆਪਾਂ, ਤੇ ਉਧਰ ਅੰਜੀਰਾਂ ਦਾ ਲਾਤਾ, ਇੱਕ ਅਮਰੂਦਾਂ ਦਾ ਲਾਤਾ। ਥਾਂ ਆਪਣੇ ਕੋਲੇ ਘੱਟ ਸੀ ਇੱਧਰ ਯਾਰ, ਚੁੱਲ੍ਹਾ ਜਿਹਾ ਬਣਾ ਰੱਖਿਆ, ਚੁੱਲ੍ਹਾ ਬਣਾਇਆ ਹੋਇਆ, ਤਾਂ ਕਰਕੇ ਮੇਰਾ ਚੁੱਲ੍ਹਾ ਢਾਉਣ ਨੂੰ ਜੀਅ ਨਹੀਂ ਕੀਤਾ। ਮੰਮੀ ਕਹਿੰਦੀ ਢਾਹ ਦੇ, ਚੁੱਲ੍ਹਾ ਹੋਰ ਪਾਸੇ ਬਣਾ ਦਾਂਗੇ। ਮੈਂ ਕਿਹਾ ਨਹੀਂ, ਚੁੱਲ੍ਹਾ ਵੀ ਐਂ ਰਹਿਣ ਦੇ ਤੇ ਬੂਟੇ ਆਪਾਂ ਜਲਾ ਦਾਂਗੇ, ਬਾਬਾ ਆਪੇ ਜਲਾਊਗਾ। ਤੇ ਆਹ ਲਾਤੇ ਆ ਮੰਮੀ ਨੇ ਕੱਢ ਦੇ।
ਸ਼ੌਂਕ ਨਾਲ ਬੂਟੇ ਲਾਇਆ ਕਰੋ ਤੇ ਸ਼ੌਂਕ ਨਾਲ ਪਾਲਿਆ ਕਰੋ।
ਹਾਂ, ਸ਼ੌਂਕ ਨਾਲ ਬੂਟੇ ਲਾਇਆ ਕਰੋ ਤੇ ਸ਼ੌਂਕ ਨਾਲ ਹੀ ਪਾਲਿਆ ਕਰੋ।
ਇਹ ਵੀ ਪੁੱਤਾਂ ਵਰਗੇ ਹੁੰਦੇ ਨੇ
ਹਾਂ, ਪੁੱਤਾਂ ਵਰਗੇ ਹੁੰਦੇ ਨੇ, ਸਹੀ ਗੱਲ ਆ।
ਬੂਟੇ ਵੀ।
ਹਾਂ, ਤੇ ਲੈ ਵੀ ਬੂਟੇ ਅਸੀਂ ਲਾਤੇ ਆ ਰੇਹ ਪਾ ਕੇ, ਤੇ ਉਦੋਂ ਬਾਅਦ ਫ੍ਰੀ ਹੋ ਕੇ ਨਹਾ ਨੂਹ ਕੇ ਕਰਦੇ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ। ਸੋ ਇਹ ਸੀ ਅੱਜ ਦਾ ਮੇਰਾ ਪੂਰਾ ਦਿਨ। ਤੁਸੀਂ ਦੇਖਿਆ, ਸਭ ਤੋਂ ਪਹਿਲਾਂ ਮੈਂ ਭੈਣ ਨੂੰ ਪਿਕ ਕੀਤਾ ਤੇ ਉਸ ਤੋਂ ਬਾਅਦ ਮੰਮੀ ਨੂੰ ਦਵਾਈ ਦਵਾਈ, ਤੇ ਰਸਤੇ ਦੇ ਵਿੱਚ ਆ ਕੇ ਸਾਡਾ ਪਲਾਨ ਬਣਿਆ ਵੀ ਅਸੀਂ ਥੋੜ੍ਹੇ ਬਹੁਤੇ ਬੂਟੇ ਲੈ ਲਈਏ। ਤੇ ਇਹ ਇਸ ਪਿਛਲੇ 4 ਦਿਨਾਂ ਤੋਂ ਸਭ ਤੋਂ ਤੇ ਅੱਜ ਦੇ ਦਿਨ ਤੋਂ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਕਿ ਅੱਜ ਮੈਂ ਕੁਛ ਬੂਟੇ ਲਏ, ਤੇ ਜਿਹੜੇ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਤੇ ਮੇਰੇ ਮਨ ਨੂੰ ਬਹੁਤ ਸਕੂਨ ਮਿਲਿਆ।
ਤੇ ਇਹ ਕਦਮ ਸਾਨੂੰ ਸਾਰਿਆਂ ਨੂੰ ਚੁੱਕਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਆਪਦੇ ਘਰ ਦੇ ਵਿੱਚ ਬੂਟੇ ਲਾਉਣੇ ਚਾਹੀਦੇ, ਕਿਉਂਕਿ ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਮੰਨ ਕੇ ਚਲੋ ਵੀ ਇੱਕ ਮੋਟੀ ਜਿਹੀ ਗੱਲ ਹੈ ਵੀ ਮੈਂ ਕਦੇ Bank 'ਚੋਂ ਫਸਟ ਏਡ ਹੋਇਆ ਹੁੰਦਾ, ਘਰੇ ਵੀ ਆਪਣੇ ਕਈ ਵਾਰ ਗੁੱਸੇ ਗਿਲੇ ਵਾਲੀਆਂ ਗੱਲਾਂ ਹੋ ਜਾਂਦੀਆਂ ਨੇ, ਹਨਾ। ਤਾਂ ਯਾਰ ਇਹ ਚੀਜ਼ਾਂ ਮੈਨੂੰ ਪੋਜ਼ੀਟਿਵਿਟੀ ਦਿੰਦੀਆਂ ਨੇ। ਘਰੇ ਪਹਿਲਾਂ ਵੀ ਮੇਰੇ ਕੋਲੇ ਬੂਟੇ ਲੱਗੇ ਹੋਏ ਸੀਗੇ, ਹਨਾ, ਤੇ ਜਦੋਂ ਮੈਂ ਕਦੇ ਸਵੇਰੇ ਉੱਠ ਕੇ ਬਾਹਰ ਨਿਕਲਦਾ, ਸਭ ਤੋਂ ਪਹਿਲਾਂ ਮੈਂ ਬੂਟੇ ਹੀ ਵੇਖਦਾ, ਹਨਾ। ਤੇ ਜਿਹੜੀਆਂ ਚੀਜ਼ਾਂ ਮੇਰੇ ਮਨ ਨੂੰ ਸਕੂਨ ਦਿੰਦੀਆਂ ਨੇ, ਕਈ ਵਾਰ ਕੋਈ ਬੂਟਾ ਮੁਰਝਾਇਆ ਹੁੰਦਾ, ਤਾਂ ਯਾਰ ਵੀ ਜਦੋਂ ਬੂਟਾ ਮੁਰਝਾਇਆ ਹੁੰਦਾ, ਆਪਦੇ ਮਨ ਨੂੰ ਵੀ ਯਾਰ ਉਦਾਸੀ ਹੁੰਦੀ ਹੈ ਯਾਰ ਵੀ ਇਹਨੂੰ ਐਵੇਂ ਐਵੇਂ ਕਿਉਂ ਹੋ ਗਿਆ ਨਾ। ਤੁਸੀਂ ਮੇਰੇ ਪਿਛਲੇ ਬਲੌਗ 'ਚ ਵੇਖਿਆ ਹੋਊਗਾ, ਮੈਂ ਤੁਹਾਡੇ ਨਾਲ ਪਪੀਤੇ ਦੇ ਬੂਟੇ ਦੀ ਡਿਸਕਸ ਕੀਤੀ ਸੀ। ਉਹ ਕਿਉਂ ਕੀਤੀ ਸੀ ਵੀ ਯਾਰ ਉਹਨੂੰ ਮਤਲਬ ਕਿ ਇੱਕ ਕੋਈ ਫੰਗਸ ਨਾਲ ਫੰਗਸ ਹੋਈ ਹੋਈ ਹੈਗੀ, ਜਿਹੜੀ ਕਿ ਮੈਂ ਕਈ ਤਰ੍ਹਾਂ ਦੀਆਂ ਰੇਹਾਂ ਸਪਰੇਆਂ ਉੱਤੇ ਬਹੁਤ ਅਪਲਾਈ ਕਰ ਚੁੱਕਿਆ ਨਾ, ਬਟ ਉਹਨੂੰ ਕੋਈ ਫਰਕ ਨਹੀਂ ਪੈ ਰਿਹਾ। ਹੁਣ ਵੀ ਮੇਰੇ ਮਨ 'ਚ ਐਂ ਚੱਲਦਾ ਰਹਿੰਦਾ ਯਾਰ ਵੀ ਉਹ ਬੂਟੇ ਦਾ ਕੋਈ ਟਰੀਟਮੈਂਟ ਜੇ ਮੈਨੂੰ ਮਿਲ ਜੇ। ਅੱਜ ਵੀ ਮੈਂ ਜਿਹੜੇ Nursery ਵਾਲੇ ਕੋਲ ਗਿਆ ਸੀ, ਉਹਦੇ ਕੋਲ ਵੀ ਇਹ ਗੱਲ ਮੈਂ ਡਿਸਕਸ ਪੂਰੀ ਕੀਤੀ ਵੀ ਮੈਨੂੰ ਉਹ ਬੂਟੇ ਦਾ ਕੋਈ ਇਲਾਜ ਦੱਸ, ਹਨਾ। ਤਾਂ ਉਹਨੇ ਵੀ ਮੈਨੂੰ ਦੱਸਿਆ, ਤੁਸੀਂ ਬਲੌਗ 'ਚ ਵੀ ਵੇਖਿਆ। ਤੇ ਬਾਈ ਲਾਸਟ ਤੇ ਮੈਂ ਇਹੀ ਗੱਲ ਕਹਿਣਾ ਚਾਹੂੰਗਾ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ, ਤੇ ਇੱਕ ਰੁੱਖ ਸੌ ਸੁੱਖ। ਤੇ ਜੇ ਤੁਹਾਨੂੰ ਮੇਰੇ ਬਲੌਗ ਦੇ ਵਿੱਚ ਇਹ ਗੱਲਾਂ ਬਾਤਾਂ ਚੰਗੀਆਂ ਲੱਗਦੀਆਂ ਨੇ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਿਓ ਵੀਰੇ, Guri vlogs 001। ਤੇ ਲਾਈਕ, ਕਮੈਂਟ ਤੇ ਚੈਨਲ ਸਬਸਕ੍ਰਾਈਬ ਜਰੂਰ ਕਰਿਓ ਤੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਮਿਲਦੇ ਹਾਂ ਅਗਲੇ ਵਲੋਗ 'ਚ। ਸਤਿ ਸ਼੍ਰੀ ਅਕਾਲ।